ਮੈਨੂੰ ਧੱਕੇ ਨਾਲ ਕੇ ਚਪੇੜਾਂ ਮਾਰਦੀਆਂ, ਨਣਾਨਾਂ ਦੇ ਘਰ ਵਾਲੇ ਵੀ ਆਉਂਦੇ ਮੌਜੂਦਾ ਅੰਦਰ, ਚਪੇੜਾਂ ਮਾਰਦੀਆਂ ਅੰਦਰ ਬਹਿ ਕੇ ਸੋਫਿਆਂ ਤੇ ਇਕੱਠੇ ਹੋ ਕੇ। ਮੇਰੇ ਬੱਚੇ ਜਦੋਂ ਸਕੂਲ ਜਾਂਦੇ, ਜਦੋਂ ਮੈਂ ਗੱਲ ਕਰਦੀ।
ਆਏ ਨੇ ਤੁਹਾਡੇ ਜੇਠ ਤਾਂ ਬਾਅਦ ਚ ਗਲਤ
ਨਹੀਂ ਸਰ, ਮੇਰੀਆਂ
ਐਲੀਗੇਸ਼ਨ ਲਗਾਉਂਦੇ ਹੋ।
ਇਲਜ਼ਾਮ ਲਗਾਉਂਦੇ ਹੋ ਫੇਰ।
ਕੰਪਲੇਂਟਾਂ ਪਹਿਲਾਂ ਹੀ ਗਈਆਂ ਆ
ਮੈਡਮ ਜੋ
ਨਹੀਂ ਚਲੋ ਕੰਪਲੀਟ, ਗੱਲ ਤਾਂ ਸੁਣ ਲਓ ਇੱਕ ਮਿੰਟ ਭੈਣ, ਗੱਲ ਤਾਂ
ਸਰ, ਮੇਰੀਆਂ ਕੰਪਲੇਂਟਾਂ ਪਹਿਲਾਂ ਗਈਆਂ। ਹਾਂਜੀ
ਹੁਣ ਦੀ ਗੱਲ ਕਰੋ
ਸੁਣ ਲਓ।
ਜੀ ਸਰ,
ਨਾ,
ਉਹ ਕਹਿੰਦੇ ਅਸੀਂ ਰੱਖਣ ਨੂੰ ਤਿਆਰ ਆ ਤੁਹਾਨੂੰ, ਰਾਜੀ ਆ, ਅਸੀਂ ਕਮਰਾ ਤੁਹਾਨੂੰ ਦੇ ਦਿੰਨੇ ਆ, ਜਿੱਦਾਂ ਕੋਰਟ ਨੇ, ਮਾਨਯੋਗ ਅਦਾਲਤ
ਜੀ
ਪਹਿਲਾਂ ਰਹਿੰਦੇ ਹੀ ਆ।
ਨੇ ਤੁਹਾਨੂੰ ਆਰਡਰ ਦਿੱਤੇ ਆ ਕਿ ਤੁਸੀਂ ਯੂਜ਼ ਕਰ ਸਕਦੇ ਹੋ ਵਾਸ਼ਰੂਮ ਹੋਵੇ, ਭਾਵੇਂ ਘਰ ਦਾ ਕੋਈ ਵੀ ਚੀਜ਼ ਹੋਵੇ, ਕਮਰਾ ਤੁਹਾਡਾ ਪਰਸਨਲ ਹੋਵੇਗਾ, ਠੀਕ ਆ, ਨਾਲ ਘਰ ਤੁਸੀਂ ਯੂਜ਼ ਕਰ ਸਕਦੇ ਹੋ। ਪਰ ਉਹ ਕਹਿ ਰਹੇ ਤੁਹਾਡੇ ਜੇਠ ਜੇ ਸਾਡੇ ਤੇ ਬਾਅਦ ਚੋਂ ਗਲਤ ਇਲਜ਼ਾਮ ਲਾ ਦੇਣਗੇ ਕਿ ਮੈਨੂੰ ਬੈਡ ਟੱਚ ਕਰਦਾ ਜਾਂ ਮੈਨੂੰ ਗਲਤ ਇਸ਼ਾਰੇ ਕਰਦਾ ਜਾਂ ਕੁਝ ਗਲਤ ਕਰਨ ਨੂੰ ਕਿਹਾ।
ਸਰ, ਇਹ ਗੱਲਾਂ ਤਾਂ ਉਹਨਾਂ ਨੇ ਪਹਿਲਾਂ ਹੀ ਕੀਤੀਆਂ ਆ ਸਰ।
ਉਹ ਕਹਿੰਦੇ ਜੇ ਹੁਣ ਫੇਰ ਦੁਬਾਰਾ ਸਾਡੇ ਤੇ ਇਲਜ਼ਾਮ ਲਾਣਗੇ ਫਿਰ ਤੁਹਾਡੇ ਕੋਲ ਹੈਗੀ ਕੋਈ?
ਇਹ ਗੱਲਾਂ ਤਾਂ ਪਹਿਲਾਂ ਹੀ ਕੀਤੀਆਂ ਆ ਸਰ, ਬਾਹਾਂ ਫੜ ਕੇ ਉੱਤੋਂ ਕਮਰੇ 'ਚ ਲੈ ਕੇ ਜਾਂਦਾ, ਇਹ ਤਾਂ ਸਰ ਪਹਿਲਾਂ ਹੀ ਕੀਤੀਆਂ ਆ ਸਰ।
ਨਹੀਂ ਜੇ ਉਹ ਕਹਿੰਦੇ ਹੁਣ ਜੇ
ਜਦੋਂ ਮੇਰੀ ਇੱਕ ਮਿੰਟ ਸੁਣੋ ਸਰ, ਰਿਕੁਐਸਟ, ਇੱਕ ਮਿੰਟ, ਇੱਕ ਮਿੰਟ ਸੁਣੋ।
ਨਹੀਂ, ਉਹਨਾਂ ਦੀ ਵਾਈਫ ਨਹੀਂ ਹੈਗੀ, ਵਿਆਹ ਹੀ ਨਹੀਂ ਉਹ।
ਇਹ ਕੰਮ ਇਹਨਾਂ ਨੇ ਪਹਿਲਾਂ ਕੀਤੀ, ਮੈਂ ਦਰਖਾਸਤ ਦੇ ਚੁੱਕੀ ਆ, ਸਾਰਾ ਕੁਝ ਦੇ ਚੁੱਕੀ, ਮੇਰੀ ਕੰਪਲੇਂਟ ਹਲੇ ਤੱਕ ਕੋਈ ਸੁਣਵਾਈ
ਸੋ ਬਿਲਕੁਲ ਇਸ ਵਕਤ ਲਗਾਤਾਰ ਤਸਵੀਰਾਂ ਦੇਖ ਸਕਦੇ ਹੋ ਜਲੰਧਰ ਤੋਂ
ਮੈਰਿਡ ਨੇ ਤੁਹਾਡੇ ਜੇਠ?
ਨਹੀਂ।
ਮੈਰਿਡ ਨੇ?
ਇਸ ਖਬਰ ਨੂੰ ਲੈ ਕੇ
ਹਾਂਜੀ।
ਮੈਰਿਡ ਨੇ, ਵਾਈਫ ਹੈਗੀ ਉਹਨਾਂ ਦੀ?
ਹਾਂਜੀ, ਮੈਰਿਡ ਆ ਇਹ।
ਨਾਲ ਦੀ ਨਾਲ ਲਾਈਵ ਹੋ ਕੇ ਜ਼ਰੂਰ ਸਾਂਝੀ ਕਰਾਂਗੇ ਜੀ।
ਤਾਂ ਸਰ ਇਹ ਗਲਤ ਕੰਮ ਕਰਦਾ ਸਰ, ਇਹਦੇ ਭਾਣਜੇ ਵੀ ਆਉਂਦੇ ਆ, ਬੋਤਲਾਂ ਖੋਲ ਕੇ ਗਲਤ ਹਰਕਤਾਂ, ਗਲਤ ਕੰਮ ਕਰਦੇ ਆ, ਅੰਦਰ ਆਉਂਦੇ, ਕੱਪੜਿਆਂ ਨੂੰ ਹੱਥ ਪਾਉਂਦੇ, ਇਹਨਾਂ ਨੂੰ ਦੇਖੋ। ਸਹੀ ਗੱਲ ਆ, ਡਰਿੰਕ ਕਰ
ਠੀਕ ਹੈ।
ਸੋ ਸਰ
ਪੇਕੇ ਨਹੀਂ ਗਈ ਸੀ, ਮੈਂ ਇੱਥੇ ਰਹਿੰਦੀ ਸੀਗੀ। ਮੇਰੇ ਕੋਲ ਸਾਰੇ ਸਬੂਤ ਹੈਗੇ ਆ, ਮੇਰੇ ਕੋਲ ਆਰਡਰ ਵੀ ਹੈਗੇ ਆ ਕੋਰਟ ਵਾਲੇ।
ਨਹੀਂ, ਇਹਨੂੰ ਆਰਡਰ ਨੂੰ ਛੱਡ ਕੇ ਕਹਿੰਦੇ ਜਦੋਂ ਡੈਥ ਹੋਈ ਸੀ ਇਹਨਾਂ ਦੇ ਹਸਬੈਂਡ ਦੀ, ਅਸੀਂ ਇਹਨਾਂ ਨੂੰ ਕਿਹਾ ਸੀ ਰਹਿ ਲਓ, ਪਰ ਇਹ ਉੱਥੇ ਚਲ ਗਏ ਸੀ ਪੇਕੇ ਆਪਣੇ।
ਨਹੀਂ, ਮੇਰੇ ਤੋਂ ਸਾਰੇ ਸਬੂਤ ਹੈਗੇ, ਮੈਂ ਇੱਥੇ ਰਹਿੰਦੀ ਆ। ਨਹੀਂ, ਮੈਂ ਇੱਥੇ ਰਹਿੰਦੀ ਸੀਗੀ।
ਫਿਰ ਉਹ ਝੂਠ ਬੋਲ ਰਹੇ ਨੇ।
ਨਹੀਂ, ਉਹ ਕਹਿੰਦੇ ਗਲੀ ਮਹੱਲੇ ਕਿਸੇ ਨੂੰ ਪੁੱਛ ਲਓ।
ਹਾਂ, ਇਹ ਸਾਰੇ ਝੂਠ ਬੋਲਦੇ, ਗਲੀ ਮਹੱਲੇ ਵਾਲੇ ਸਾਰਿਆਂ ਨੂੰ ਪੁੱਛ ਲਓ, ਮੈਂ ਇੱਥੇ ਰਹਿੰਦੀ, 16 ਸਾਲ ਹੋ ਗਏ ਮੈਨੂੰ ਇੱਥੇ ਰਹਿੰਦੀ ਨੂੰ।
ਕਿੰਨਾ ਟਾਈਮ ਪਹਿਲਾਂ ਤੁਸੀਂ ਗਏ ਹੋ ਇੱਥੋਂ ਘਰ ਤੋਂ?
ਹਾਂਜੀ, ਮੈਂ ਗਈ ਨਹੀਂ ਭਾਜੀ, ਮੈਂ ਕਿੱਦਾਂ ਕਹਿ ਦੇਵਾਂ ਗਈ ਆ, ਮੈਂ ਗਈ ਨਹੀਂ।
ਨਹੀਂ, ਤੁਸੀਂ ਕਿਹਾ ਮੈਨੂੰ ਕੱਢਿਆ ਇਹਨਾਂ ਨੇ।
ਇਹਨਾਂ ਨੇ 25/10 ਦੀ ਗੱਲ ਹੈ, ਲੜਾਈ ਕੀਤੀ, ਕੁੱਟਮਾਰ ਕੀਤੀ, ਕੱਪੜੇ ਪਾੜੇ, ਮੇਰੇ ਤੋਂ ਵੀਡੀਓ ਸਬੂਤ ਵਿੱਚ ਹੈਗੀਆਂ ਆ।
ਦਿਖਾਇਓ
ਦਿਖਾ ਸਕਦੇ ਤੁਸੀਂ?
ਹਾਂਜੀ, ਆਹ ਦੇਖ ਲਓ।
ਤੁਹਾਡੇ ਕੋਲ ਕਿਹੜੀ ਵੀਡੀਓ ਹੈ ਜੀ। ਵਿਆਹ ਕਦੋਂ ਹੋਇਆ ਸੀ ਤੁਹਾਡਾ? ਚਲੋ ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਨਰਿੰਦਰ ਕੁਮਾਰੀ, ਇੱਕ ਮੈਂ ਵਿਧਵਾ ਔਰਤ ਆ, ਮੇਰੀ ਕਸ਼ਿਸ਼ ਬੇਟੀ ਆ, ਇੱਕ ਵੱਡੀ ਬੇਟੀ ਦਾ ਨਾਂ ਕਸ਼ਿਸ਼ ਆ, ਛੋਟੀ ਬੇਟੀ ਦਾ ਨਾਂ ਜਸਿਕਾ ਆ। ਮੇਰਾ ਜੇਠ ਜਠਾਣੀ, ਮੇਰੇ ਨਣਾਨਾਂ ਦੇ ਮੁੰਡੇ ਸਾਰੇ ਆਣ ਕੇ ਮੇਰੀ ਕੁੱਟਮਾਰ ਕਰਦੇ ਆ, ਨਣਾਨਾਂ ਦੇ ਘਰ ਵਾਲੇ ਵੀ ਤੱਕ ਆ ਜਾਂਦੇ ਆ।
ਕੀ ਹੋਇਆ ਕੀ, ਪ੍ਰੋਪਰ ਗੱਲ ਦੱਸੋ।
ਪ੍ਰੋਪਰ ਗੱਲ, ਮੇਰੇ ਕੱਪੜੇ ਪਾੜੇ, ਮੇਰੇ ਕੁੱਟਮਾਰ ਕੀਤੀ
ਘਰੋਂ ਬਾਹਰ ਕਿਉਂ ਕੱਢਿਆ, ਕਾਰਨ ਕੀ ਹੈ ਦੱਸੋ?
ਇਹਨਾਂ ਨੇ ਮੇਰੇ ਘਰ ਵਾਲੇ ਦੀ ਡੈਥ ਕਰਕੇ ਘਰੋਂ ਬਾਹਰ ਕੱਢ ਦਿੱਤਾ ਇਹਨਾਂ ਨੇ।
ਚੁੱਪ ਕਰ ਜਾ ਪੁੱਤ, ਕੁਛ ਨਹੀਂ ਹੋਇਆ, ਚੁੱਪ ਕਰ। ਹਾਂਜੀ,
ਇਹਨਾਂ ਨੇ ਜਦੋਂ ਤੋਂ ਮੇਰੇ ਘਰ ਵਾਲੀ ਦੀ ਡੈਥ ਹੋਈ ਨਾ, ਕੁੱਟਮਾਰ ਕਰਦੇ, ਤਾਲੇ ਲਾ ਕੇ ਚਲ ਜਾਂਦੇ, ਮੈਨੂੰ ਹਰਾਸਮੈਂਟ ਕਰਦੇ। ਮੈਂ ਬੱਚੇ ਸਕੂਲ ਲੈਣ ਜਾਂਦੀ ਤਾਂ ਵੀ ਮੈਨੂੰ ਬਾਹਰ ਰੱਖਦੇ ਆ। ਜਦੋਂ ਮੈਂ ਨਾ ਗੇਟ ਦੇ ਬਾਹਰ ਬੈਠੀ ਰਹਿੰਦੀ, ਦੋ ਦੋ ਤਿੰਨ ਤਿੰਨ ਦਿਨ ਇਹ ਆਉਂਦੇ ਨੇ ਘਰ ਤੋਂ ਬਾਹਰ, ਫਿਰ ਮੇਰੀ ਕੁੱਟਮਾਰ ਕਰਦੇ ਆ। ਨਣਾਨਾ, ਜੇਠ ਜਠਾਣੀ, ਨਣਾਨਾ ਦੇ ਮੁੰਡੇ, ਜੇਠ ਮੇਰੇ ਦਾ ਨਾਂ ਕਮਲ ਕੁਮਾਰ ਆ, ਜਿਹੜਾ ਨਣਾਨ ਦਾ ਮੁੰਡਾ ਸੌਰਵ ਆ, ਨਿਖਿਲ ਆ। ਸਰ, ਮੇਰੀਆਂ ਜਿਹੜੀ ਮੇਰੇ ਭਰਾ ਦੀ ਸ਼ੋਪ ਆ, ਉੱਥੇ ਜਾ ਕੇ ਵੀ ਧਮਕੀਆਂ ਦਿੱਤੀਆਂ, ਮੇਰੇ ਕੱਪੜਿਆਂ ਨੂੰ ਹੱਥ ਪਾਉਂਦੇ ਆ, ਗਲਤ ਕੰਮ ਕਰਦੇ ਆ, ਗਲਤ ਇਸ਼ਾਰੇ ਕਰਦੇ ਆ।
ਡੈਥ ਕਦੋਂ ਹੋਈ ਸੀ?
ਇਹ ਸ਼ਰਾਬਾਂ ਦੀਆਂ ਬੋਤਲਾਂ ਖੋਲਦੇ ਆ।
ਕੌਣ ਕਰਦਾ ਗਲਤ ਇਸ਼ਾਰੇ?
ਮੇਰਾ ਜੇਠ ਬਾਹਾਂ ਫੜ ਕੇ, 19 ਤਰੀਕ ਦੀ ਗੱਲ ਆ, ਦੀਵਾਲੀ ਤੋਂ ਪਹਿਲਾਂ ਦੀ, ਇੱਥੇ ਹੀ ਆ ਵੀਡੀਓ ਦੇਖੋ।
ਕਿੱਥੇ ਹੈ ਜੇਠ ਤੁਹਾਡਾ? ਕਰੋ ਗੱਲ, ਆਜੋ ਦੇਖੋ, ਕਰੋ ਗੱਲ, ਕਿਉਂ ਨਹੀਂ ਤੁਹਾਨੂੰ ਵੜਦੇ ਅੰਦਰ?
19 ਤਰੀਕ ਦੀ ਗੱਲ ਵਾ ਇਹ, ਦੀਵਾਲੀ ਤੋਂ ਪਹਿਲਾਂ ਦੀ, 19/10 ਦੀ।
ਕਰੋ ਗੱਲ ਆਪਣੇ ਜੇਠ ਨਾਲ,
ਇਹਨਾਂ ਨੇ ਇੱਦਾਂ ਦੇ ਗਲਤ ਕੰਮ ਕੀਤੇ, ਕਮਰੇ 'ਚ ਫੜ ਕੇ ਲਿਜਾਂਦਾ ਸੀ।
ਗੇਟ ਕਿੱਥੇ ਐਸ ਕਿੱਥੇ ਤੁਹਾਡੇ ਘਰ?
ਇੱਥੇ ਆਹ ਦੇਖੋ ਖੜੇ ਆ
ਨਹੀਂ, ਕਰੋ
ਕਰੋ ਗੱਲ, ਆਓ
ਇੱਥੇ,
ਗੱਲ, ਕਰੋ ਗੱਲ, ਕਿਉਂ ਨਹੀਂ ਕਰਦੇ?
ਉਹਨਾਂ ਨਾਲ ਕਰੋ ਗੱਲ, ਕਿਉਂ ਨਹੀਂ ਅੰਦਰ ਜਾਂਦੇ ਹੁੰਦੇ?
ਉਹ ਖੜਾ ਆ
ਕਰੋ ਗੱਲ,
ਪੁੱਛੋ, ਆਜੋ ਉਹਨੂੰ
ਜੇ।
ਕਰੋ ਗੱਲ।
ਹਾਂਜੀ, ਅੰਦਰ ਹੀ ਬਣਾਉਂਦੀ ਆ, ਗੈਸ ਦਾ ਚੁੱਲ੍ਹਾ, ਭਾਂਡੇ ਵੀ ਅੰਦਰ ਹੀ ਧੋਂਦੀ, ਸਿਲਾਈ ਦਾ ਕੰਮ ਵੀ ਅੰਦਰ ਹੀ ਕਰਦੀ ਆ, ਸਾਰਾ
ਪੁੱਛੋ ਕਿਉਂ ਨਹੀਂ।
ਪਰ ਤੁਹਾਡੇ ਜੇਠ ਜੀ ਕਹਿ ਰਹੇ ਹੋ ਕਿ ਪੇਕੇ ਰਹਿੰਦੇ ਤੁਸੀਂ।
ਕੰਮ। ਨਹੀਂ, ਮੈਂ ਪੇਕੇ ਨਹੀਂ ਤੇ ਮੇਰੇ ਕੋਲ ਸਾਰੇ ਸਬੂਤ ਮੇਰੇ ਕੋਲ ਆ, ਮੇਰੇ ਕੋਲ ਆ ਸਾਰੇ ਸਬੂਤ।
ਸਾਹਮਣੇ ਉਹਨਾਂ ਨੇ ਕਿਹਾ, ਕਰ ਲਓ ਗੱਲ।
ਮੈਂ ਕੋਈ ਪੇਕੇ ਨਹੀਂ ਰਹਿੰਦੀ, ਮੈਂ ਕੋਈ ਭਾਜੀ ਪੇਕੇ ਨਹੀਂ ਰਹਿੰਦੀ, ਮੈਂ ਇੱਥੇ ਰਹਿੰਦੀ ਆ।
ਉਹ ਕਹਿੰਦੇ 1.5 ਸਾਲ ਪਹਿਲੇ ਵੀ ਪੇਕੇ ਰਹਿ ਕੇ ਆਈ।
ਜਿਹੜੇ
ਮੇਰੇ ਕੋਲ ਸਾਰੇ ਸਬੂਤ ਇੱਥੇ।
ਐਲੀਗੇਸ਼ਨ ਲਗਾ ਰਹੇ ਹੋ ਕਿ ਮਿਸਬਿਹੇਵ ਕਰਦੇ ਆ, ਤਾਂ ਉਹ ਕਹਿੰਦੇ ਸਬੂਤ ਦਿਖਾ ਦੇ, ਮੈਂ ਮੰਨ ਜਾਊਂਗਾ।
ਹਾਂਜੀ, ਕਾਹਦੇ ਸਬੂਤ ਭਾਜੀ ਦਿਖਾਵਾਂ? ਪਹਿਲਾਂ ਮੈਂ ਇੱਥੇ ਕੈਮਰੇ ਥੋੜੋ ਨਾ ਲੱਗੇ ਹੋ ਸੀਗੇ।
ਕਹਿੰਦੇ ਅਸੀਂ ਤਾਂ ਕਿਹਾ ਸੀ ਇਹਨੂੰ ਰਹਿ ਲੈ, ਰਹਿ ਲੈ, ਇਹ ਆਪ ਨਹੀਂ ਰਹਿ ਰਹੀ ਆ।
ਪਹਿਲਾਂ ਇੱਥੇ ਕੋਈ ਭਾਜੀ ਕੈਮਰੇ ਨਹੀਂ ਲੱਗੇ ਹੋ ਸੀਗੇ।
ਉਹ ਤਾਂ ਕਹਿੰਦੇ ਆਪਾਂ
ਨਹੀਂ, ਤੁਹਾਨੂੰ ਪਹਿਲਾਂ ਇਹਨਾਂ ਨੇ ਕਿਹਾ ਰਹਿ ਲੈ ਇੱਥੇ ਜਦੋਂ ਕੇਸ ਲਾਉਣ ਤੋਂ ਪਹਿਲਾਂ?
ਇਹਨਾਂ ਨੇ ਹੁਣ 2 ਦਿਨ ਹੋ ਗਏ ਕੈਮਰੇ ਲਵਾਏ। ਨਹੀਂ, ਮੈਨੂੰ ਨਹੀਂ ਕਿਹਾ, ਮੈਨੂੰ ਨਹੀਂ ਕਿਹਾ ਇਹਨਾਂ ਨੇ।
ਦੱਸੋ ਭਾਜੀ, ਤੁਹਾਡੇ ਸਾਹਮਣੇ ਮਨਾ ਕਰ ਰਿਹਾ, ਨਹੀਂ ਕਿਹਾ ਜੀ?
ਇਹ ਮੈਨੂੰ ਨਹੀਂ ਕਰਦੇ, ਮੈਨੂੰ ਧੱਕਾ ਦੇ। ਇਹ 5-5 ਦਿਨ ਬਾਹਰ ਰਹਿੰਦੇ ਇਹ
ਤੁਸੀਂ ਕਹਿ ਰਹੇ ਅਸੀਂ ਇਹਨਾਂ ਨੂੰ ਕਿਹਾ ਕਿ ਰਹਿ ਲਓ ਇੱਥੇ।
ਦਿਖਾ ਦੇਵੇ ਮੈਨੂੰ, ਅਸੀਂ ਆਪਾਂ ਘਰੋਂ ਬਾਹਰ ਕੱਢਿਆ ਇਹਨੂੰ, ਕੋਈ ਮਹੱਲੇ ਵਾਲਾ ਕਹਿ ਦੇਵੇ ਸਾਨੂੰ ਕੋਈ ਅਸੀਂ ਬਾਹਰ ਕੱਢਿਆ, ਫੇਰ ਕਹਿ ਦੇਣਾ।
ਘਰੋਂ, ਇਹ ਘਰੋਂ ਬਾਹਰ ਰਹਿੰਦੇ ਆ, ਤਾਲਾ ਲਾ ਕੇ ਇਹ ਰਿਸ਼ਤੇਦਾਰ ਨਹੀਂ ਭਾਜੀ, ਇਹ ਤਾਲਾ ਲਾ ਕੇ ਚੱਲ ਜਾਂਦੇ ਘਰੋਂ।
ਉਹ ਕਹਿੰਦੇ ਬਾਹਰ ਕੱਢਿਆ ਹੀ ਨਹੀਂ ਅਸੀਂ, ਤੁਸੀਂ ਰਹਿ ਨਹੀਂ ਰਹੇ ਹੋ।
ਮੈਂ 5-5 ਦਿਨ ਬਾਹਰ ਖੜੇ, ਮੇਰੇ ਕੋਲ ਸਬੂਤ ਹੈਗੇ ਆ,
ਮਤਲਬ ਤੁਸੀਂ ਰਾਜ਼ੀ ਹੋ ਰੱਖਣ ਨੂੰ?
ਤੁਸੀਂ ਜਾ ਕੇ ਪੁੱਛ ਲਓ ਨਾ, ਜੱਸਲ ਕੌਂਸਲਰ ਤੋਂ ਪੁੱਛ ਲਓ ਜਾ ਕੇ, ਵਿਜੇ ਕੌਂਸਲਰ
ਮੇਰੇ ਕੋਲ ਕੋਰਟ ਦੇ ਆਰਡਰ ਵੀ ਆ।
ਨਹੀਂ, ਤੁਸੀਂ
ਤੋਂ
ਨਹੀਂ ਚਲੋ, ਕਿਸੇ ਨੂੰ
ਰਾਜੀ
ਪੁੱਛ ਲਓ।
ਕਾਹਤੋਂ ਪੁੱਛਣਾ, ਤੁਹਾਡੇ ਘਰ ਤੁਸੀਂ ਰੱਖਣ ਨੂੰ
ਹੋ ਰੱਖਣ
ਅਸੀਂ ਰੱਖਣ ਤਿਆਰ ਹੁਣ, ਪਰ ਅਸੀਂ ਕੋਰਟ ਕੇਸ ਕੀਤਾ ਹੈ, ਇਹਨਾਂ ਨੇ ਵੀ ਕੀਤਾ ਹੈ।
ਰਾਜ਼ੀ ਹੋ?
ਜਦੋਂ ਸਾਨੂੰ ਉਦੋਂ ਪਤਾ ਕਹਿ ਦੂਗੇ ਨਾ ਵਕੀਲ ਸਾਹਿਬ, ਹਾਂ ਵੀ ਸਟੇ ਹੈਗੀ ਆ, ਆਪਾਂ ਖੋਲਾਂਗੇ।
ਇਹ ਮੈਨੂੰ ਭਾਜੀ, ਮੈਂ ਬਾਹਰ ਹੀ ਖੜੀ ਸੀ, ਮੈਨੂੰ ਗੇਟ ਨਹੀਂ ਖੋਲਦੇ।
ਨਹੀਂ, ਪੁਲਿਸ ਨਾਲ ਆ, ਪੁਲਿਸ ਨੂੰ ਪੜਾ ਲਓ, ਪੁੱਛ ਲਓ ਕਾਹਦੀ ਆ ਉਹ ਆਰਡਰ, ਕਾਹਦੇ ਆ।
ਇਹਨਾਂ ਨੇ ਭਾਈ ਮੇਰੀ ਗੱਲ ਸੁਣੋ, ਨਹੀਂ ਇੱਦਾਂ ਕੀਤਾ ਹੈ, ਮੇਰੀ ਗੱਲ ਸੁਣੋ, ਇਹਨਾਂ ਨੇ ਇੱਦਾਂ ਕੀਤਾ ਨਾ, ਇਹ ਭਰਾ ਨੂੰ ਇਕੱਠੇ ਕਰਕੇ ਲਿਆਈ, ਮੇਰੇ ਤੋਂ ਵੀਡੀਓ ਹੈਗੀ ਆ, ਇਹਨੇ ਸਾਡੇ 'ਤੇ ਅਟੈਕ ਕੀਤਾ। ਠੀਕ ਹੈ, ਜੇ ਛੋਟੇ ਛੋਟੇ ਬੱਚੇ, ਜੇ ਕਿਸੇ ਦੇ ਸੱਟ ਵੇਟ ਲੱਗ ਜਾਂ ਇਹਨਾਂ ਦੇ ਵੀ ਸੱਟ
ਨਹੀਂ
ਦਿਖਾਓ ਕਿਹੜੀ ਵੀਡੀਓ ਤੁਹਾਡੇ ਕੋਲ,
ਜਾਏ,
ਮੇਰੇ ਬੱਚੇ ਛੋਟੇ
ਦਿਖਾਇਓ।
ਹੋ ਜਾਵੇ, ਕੁਛ ਵੀ ਹੋ ਜਾਵੇ।
ਆ, ਮੇਰੇ ਵੀ ਬੱਚੇ ਛੋਟੇ।
ਤੁਸੀਂ ਕਰਵਾਇਆ ਹਮਲਾ ਆਪਣੇ ਭਰਾ ਲੈ ਕੇ ਇਹਨਾਂ ਉੱਤੇ?
ਨਹੀਂ, ਮੈਂ ਨਹੀਂ ਕਰਵਾਇਆ।
ਤੁਹਾਡੇ ਸਾਹਮਣੇ ਕਹਿ ਰਹੇ ਆ, ਦੇਖੋ
ਨਹੀਂ ਜੀ ਨਹੀਂ, ਭਰਾ ਮੇਰੇ ਕੋਈ ਨਹੀਂ ਆਏ ਹੈਗੇ।
ਉਹ ਕਹਿੰਦੇ ਭਰਾ ਲੈ ਕੇ ਆਏ।
ਮੇਰੇ ਭਰਾ ਜਦੋਂ ਇਹਨਾਂ ਨੇ ਮੇਰੀ ਕੁੱਟਮਾਰ ਕਰ ਲਈ, ਮੇਰੇ ਤੋਂ ਵੀਡੀਓ ਫੋਟੋ ਹੈਗੀਆਂ ਆ।
ਦਿਖਾਓ ਜੀ,
ਆਹ ਦੇਖੋ ਜੀ, ਆਹ ਦੇਖੋ, ਜੇ ਕੱਲ੍ਹ ਨੂੰ ਮੇਰੇ 'ਤੇ ਕੋਈ ਕੇਸ ਉਲਟਾ ਪਾਉਂਦੀ ਆ, ਮੈਨੂੰ ਮੇਰੇ 'ਤੇ ਹੱਥ ਪਾਉਂਦਾ ਜਾਂ ਜੋ ਵੀ ਆ, ਫਿਰ ਕੌਣ ਜ਼ਿੰਮੇਵਾਰ?
ਆਹ ਦੇਖੋ, ਮੇਰੇ ਤੋਂ ਫੋਟੋ
ਜਾਂ ਬੱਚਿਆਂ ਨੂੰ ਕੁਛ ਹੋ ਜਾਵੇ ਜਾਂ ਇਹਨਾਂ ਦੇ ਘਰ ਦੇ ਆਉਂਦੇ ਆ, ਫਿਰ ਕੌਣ ਜ਼ਿੰਮੇਵਾਰ ਆ, ਉਹ ਦੱਸੋ।
ਕਰ ਲਓ, ਆਮੋ ਸਾਹਮਣੇ ਗੱਲ ਕਰ ਲਓ। ਇੱਕ ਮਿੰਟ ਆ ਜਾਓ ਮਾੜੇ ਇੱਧਰ ਆ ਕੇ ਗੱਲ ਕਰ ਲਓ ਸਾਹਮਣੇ।
ਠੀਕ ਹੈ ਨਾ ਜੀ? ਸਟੇ ਮੈਨੂੰ ਮਿਲ ਗਿਆ, ਵਕੀਲ ਨੇ ਦੱਸਤਾ ਕਿ ਸਟੇ ਇਹਨਾਂ ਨੂੰ ਮਿਲੀ ਆ ਉਹਨਾਂ ਤੋਂ।
ਮਤਲਬ ਉਹ ਰਹਿ ਸਕਦੇ ਆ।
ਹਾਂਜੀ, ਤੇ ਇਹ ਜੇ ਇਹਨਾਂ ਨੇ ਗਲਤ ਕੰਮ ਕੀਤਾ ਜਾਂ ਕੁਛ ਵੀ ਮੇਰੇ 'ਤੇ ਇਲਜ਼ਾਮ ਲਾਉਂਦੇ, ਐਲੀਗੇਸ਼ਨ ਲਾਉਂਦੇ ਕੋਈ ਵੀ, ਜਾਂ ਘਰ 'ਚ ਕੋਈ ਰੌਲਾ ਰੱਪਾ ਪਾਉਂਦੇ ਆ, ਉਹ ਤਾਂ ਕੌਣ ਜ਼ਿੰਮੇਵਾਰ ਹੈ, ਇਹ ਮੈਨੂੰ ਦੱਸ।
ਠੀਕ ਹੈ ਜੀ।
ਭਾਜੀ ਸਾਰਾ ਹੀ ਸਰਾਸਰ ਗਲਤ ਇਲਜ਼ਾਮ ਆ, ਇੱਦਾਂ ਦਾ ਕੋਈ ਚੱਕਰ ਨਹੀਂ ਹੈ।
ਆ ਰਿਹਾ ਜੀ।
ਗਲੀ ਮੁਹੱਲੇ 'ਚ ਜਿਹਨੂੰ ਮਰਜ਼ੀ ਪੁੱਛ ਲਓ, ਜੇ ਆਪਾਂ ਗਲਤ ਇਹਨਾਂ ਕੀਤਾ ਹੋਵੇ ਜਾਂ ਕੱਢਿਆ ਹੋਵੇ ਘਰੋਂ। ਕਿਸੇ ਦੀ ਡੈਥ ਹੋ ਗਈ ਸੀ, ਅਸੀਂ ਉੱਥੇ ਗਏ ਸੀ, ਇਹਨੂੰ ਬਕਾਇਦਾ ਪਤਾ ਸੀ, ਕਹਿੰਦੀ ਮੈਂ ਠੀਕ ਨਹੀਂ, ਮੈਂ ਨਹੀਂ ਜਾਣਾ।
ਇਹ ਗੇਟ ਨਹੀਂ ਖੋਲਦੀ ਸੀਗੀ ਇਹ।
ਠੀਕ ਹੈ, ਤੁਸੀਂ ਪੁੱਛ ਵੀ ਸਕਦੇ ਕਿ ਜਦੋਂ ਡੈਥ ਹੋਈ ਆ, ਡੈਥ ਹੋਈ ਉਹਨਾਂ ਦੀ, ਅਸੀਂ ਚਲੇ ਗਏ ਆ। ਲੋਕ ਲਾ ਕੇ ਜਾਣਾ ਹੀ ਸੀ ਅਸੀਂ ਲੋਕ ਇੱਥੇ ਬਾਅਦ 'ਚ ਆ ਕੇ ਡਰਾਮੇ ਕਰਨ ਲੱਗ ਗਏ ਨਾ, ਜਾਣੀ ਕਿ ਵੀਡੀਓ ਵੀਡੀਓ ਬਣਾ ਲਈ, ਮੈਨੂੰ ਬਾਹਰ ਕੱਢ ਕੇ ਚਲੇ ਗਏ।
ਮੈਨੂੰ ਕੋਰਟ ਦੇ ਆਰਡਰ ਦੋ।
ਅਸੀਂ ਕੁਛ ਨਹੀਂ ਇੱਦਾਂ ਦਾ ਕੀਤਾ।
ਨਹੀਂ, ਤੁਸੀਂ ਉਹਨਾਂ ਨੂੰ ਬਾਹਰ ਕੱਢ ਕੇ ਲੋਕ ਲਾਇਆ ਸੀ, ਅੰਦਰ ਰੱਖ ਕੇ ਲੋਕ ਲਾਇਆ ਸੀ?
ਨਹੀਂ ਨਹੀਂ, ਇਹ ਹੈ ਹੀ ਨਹੀਂ ਸੀ, ਆਈ ਨਹੀਂ ਸੀ ਹਲੇ। ਇਹ ਪੇਕਿਆਂ ਦੇ ਰਹਿੰਦੇ ਸੀ, ਪੇਕਿਆਂ ਦੇ ਰਹਿੰਦੇ ਸੀ ਪਹਿਲੇ।
ਕਿੱਥੇ ਸੀਗੇ ਉਦੋਂ? ਪੇਕੇ ਦੇ ਰਹਿੰਦੇ ਸੀ। ਕਹਿੰਦੇ ਮੈਨੂੰ 1.5 ਮਹੀਨੇ ਪਹਿਲਾਂ ਬਾਹਰ ਕੱਢਿਆ ਇਹਨਾਂ ਨੇ ਘਰੋਂ।
4-5 ਸਾਲ ਪਹਿਲੇ ਵੀ ਪੇਕੇ ਰਹੀ ਹੈ, ਠੀਕ ਹੈ। ਉਸ ਤੋਂ ਬਾਅਦ ਭਰਾ ਆਇਆ, ਛੁੱਟੀ ਆਇਆ ਦੁਬਈ ਤੋਂ, ਇਹ ਨਹੀਂ ਆਈ ਘਰ। ਹੁਣ ਬੁਲਾਉਂਦਾ ਰਿਹਾ, ਇਹਨੂੰ ਕਹਿੰਦੀ ਰੈਂਟ 'ਤੇ ਲੈ ਲਾ ਬਾਹਰ, ਮੈਂ ਘਰ ਨਹੀਂ ਬਣਨਾ। ਠੀਕ ਹੈ, ਹੁਣ ਤੁਸੀਂ ਆਪ ਹੀ ਦੇਖ ਲਓ ਕੌਣ ਗਲਤ ਆ ਤੇ ਕੌਣ ਸਹੀ ਹੈ।
ਤੁਹਾਡੇ ਤੇ ਇਲਜ਼ਾਮ ਕਿਉਂ ਲਾ ਰਹੇ ਫਿਰ ਨੇ? ਕੀ ਕਾਹਦੀ ਖੁੰਦਕ ਹੈ ਤੁਹਾਡੇ ਤੇ?
ਕਹਿੰਦੇ ਸ਼ਰਾਬ ਦੀਆਂ ਬੋਤਲਾਂ ਵਗੈਰਾ ਯੇ ਵੋ ਪੀ ਕੇ ਮੈਨੂੰ।
ਇਹ ਨਹੀਂ ਮੈਨੂੰ ਪਤਾ। ਚਲੋ ਤੁਸੀਂ ਗਲੀ ਮੁਹੱਲੇ 'ਚ ਪੁੱਛ ਲਓ ਕਿੰਨੀਆਂ ਕੁ ਸ਼ਰਾਬਾਂ ਪੀ ਕੇ ਤਾਂ ਆਪਾਂ ਕੀ ਕਰਦੇ ਹਾਂ, ਠੀਕ ਹੈ।
ਕੋਈ ਮਿਸਬਿਹੇਵ ਦਾ ਵੀ ਐਲੀਗੇਸ਼ਨ ਲਗਾ ਰਹੇ ਤੁਹਾਡੇ ਤੇ।
ਹਾਂ, ਤੇ ਕੋਈ ਗੱਲ ਨਹੀਂ, ਸਬੂਤ ਹੈਗੇ ਆ ਤੇ ਦੱਸ ਦਿਓ। ਜੇ ਆਪਾਂ ਇੱਦਾਂ ਦਾ ਕੰਮ ਕਰਦੇ ਤਾਂ ਗਲੀ ਮੁਹੱਲੇ 'ਚ ਪੁੱਛ ਲਓ ਤੁਸੀਂ ਕਿ ਮੈਂ ਇੱਦਾਂ ਦਾ ਬੰਦਾ ਹੈਗਾ ਵਾਂ।
ਇੱਕ ਰਿਟਨ ਨੋਟਿਸ ਲੈ ਕੇ ਆਏ ਆ, ਕਾਹਦਾ ਉਹ ਕੀ ਕਹਿੰਦੇ?
ਨੋਟਿਸ ਭਾਈ ਇਹਨਾਂ ਨੇ ਕੇਸ ਕੀਤਾ ਸੀ, ਅਸੀਂ ਵੀ ਕੀਤਾ ਸੀ।
ਮੈਨੂੰ ਸਟੇ ਆਰਡਰ ਮਿਲਿਆ ਕਹਿੰਦੇ।
ਸਟੇ ਆਰਡਰ ਕੋਈ ਨਹੀਂ, ਆਪਾਂ ਵਕੀਲ ਨੂੰ ਭੇਜ ਦਿੱਤਾ ਵਾ, ਠੀਕ ਹੈ। ਉਹ ਮੈਨੂੰ ਕਹੂਗਾ ਸਟੇ ਹੈਗੀ ਹੈ ਰਹਿਣ ਦੀ ਤਾਂ ਕੋਈ ਚੱਕਰ ਨਹੀਂ ਆਪਾਂ।
ਨਹੀਂ, ਉਹ ਕਹਿੰਦੇ ਮੈਂ ਰਹਿਣਾ ਆ, ਤੁਹਾਨੂੰ ਕੀ ਦਿੱਕਤ ਆ ਰੱਖਣ ਦੀ?
ਸਾਨੂੰ ਕੋਈ ਦਿੱਕਤ ਨਹੀਂ ਹੈ।
ਕੋਣ ਆ ਦੱਸੋ ਵੀਡੀਓ 'ਚ ਜੀ।
ਆ ਇਹਨਾਂ ਦੀ ਸਿਸਟਰ ਉਹ ਪਿੱਛੇ ਖੜੇ ਆ, ਇਹਨਾਂ ਨਾਲ ਲੈ ਕੇ ਆਇਆ ਸੀ ਕੋਈ।
ਹੂੰ ਹੂੰ
ਜਿਹੜੇ ਤੁਸੀਂ ਭਰਾ ਕਰੇ ਉਹ ਕਿੱਥੇ ਮੁੰਡੇ?
ਆ ਰਹੇ, ਆ ਰਹੇ, ਦੇਖਿਓ,
ਮੇਰੇ ਭਰਾ ਬਾਅਦ ਚ ਆਏ ਜਦੋਂ ਇਹਨਾਂ ਨੇ ਕੁੱਟਮਾਰ ਕਰ ਲਈ।
ਆ ਤੁਹਾਡੇ ਸਾਹਮਣੇ ਹੀ ਆ, ਦੇਖ ਲਓ।
ਇਹ ਸਾਰੀ ਲੇਡੀਜ਼ ਇਹਨਾਂ ਵੱਲੋਂ ਆਈਆਂ।
ਹਾਂਜੀ, ਨਹੀਂ ਆ ਆਪਣੇ ਗੁਆਂਢੀ ਆ।
ਨਹੀਂ, video 'ਚ ਵੀ ਇਹੀ ਕਹਿ ਰਹੇ, ਇੰਨੇ ਕੱਪੜੇ ਪਾ ਰਹੇ, ਤੁਹਾਡੇ ਤੇ ਇਲਜ਼ਾਮ ਲਾ ਰਹੇ video 'ਚ ਵੀ।
ਆਹ ਦੇਖਿਓ, ਆਹ ਦੇਖਿਓ, ਆਹ ਤੁਹਾਡੇ ਸਾਹਮਣੇ ਆ video 'ਚ ਤੁਹਾਡੇ ਸਾਹਮਣੇ ਕਿਹੜੇ ਕੱਪੜੇ ਫੜੇ ਹੋਏ ਆ। ਉਸ ਤੋਂ ਬਾਅਦ ਚਲੇ ਗਏ ਆ ਬਾਹਰ, ਇੱਥੋਂ ਫੜੇ।
ਪਹਿਲੇ ਦੀ ਗੱਲ ਕਰ ਰਹੇ ਆ।
ਕੁਛ ਨਹੀਂ ਅਸੀਂ ਪਾੜਿਆ, ਕੁਛ ਨਹੀਂ ਕੀਤਾ।
ਆਏ ਦੀ ਸਿਸਟਰ ਹੈ ਇਹਨਾਂ ਦੀ ਵੱਡੀ।
ਨਹੀਂ, ਵੈਸੇ ਜਦੋਂ ਤੁਹਾਡੇ
ਇਹ ਕੰਟਰੋਲ ਤੇ ਆਪਣੇ 112 ਤੇ ਕੰਪਲੇਂਟ ਆਈ ਵੀ ਏਕਤਾ ਨਗਰ ਫੇਸ 2 ਤੇ ਨਾ ਆਪਣੇ ਭਰਜਾਈ ਜਿਹੜੀ ਆ ਉਹ ਆ ਕੇ ਇੱਥੇ ਬਾਹਰ ਖੜੀ ਆ ਤੇ ਉਹ ਅੰਦਰ ਦਾਖਲ ਹੋਣਾ ਚਾਹੁੰਦੀ ਕਮਰੇ ਵਿੱਚ।
ਜੀ ਜੀ।
ਤੇ ਅਸੀਂ ਮੌਕੇ ਤੇ ਪਹੁੰਚੇ ਆ ਤੇ ਇਹਨਾਂ ਨਾਲ ਗੱਲਬਾਤ ਕੀਤੀ ਤੇ ਇਹਨਾਂ ਨੇ ਦੱਸਿਆ ਵੀ ਮੇਰੇ ਭਰਾ ਦੀ ਜਿਹੜੀ ਵੱਡੇ ਬ੍ਰਦਰ ਦੀ ਡੈਥ ਹੋ ਗਈ ਆ ਤੇ ਇਹਨਾਂ ਦੀ ਜਿਹੜੀ ਘਰ ਵਾਲੀ ਉਹ ਆਪਣੇ ਢਿਲਵਾਂ ਜਿਹੜੀ ਰਹਿ ਰਹੀ ਸੀਗੀ ਤੇ ਹੁਣ ਆਈ ਆ ਆਪਣੇ ਸਟੇ ਲੈ ਕੇ, ਜਿਨ੍ਹਾਂ ਦਾ ਸਟੇ ਅਸੀਂ ਫੜ ਲਿਆ ਤੇ ਇਹਨਾਂ ਨੂੰ ਹੁਣ ਸਮਝਾਤਾ ਵੀ ਰਹਿਣ ਦਿਓ।
ਤੇ ਸਟੇ ਦੇ ਵਿੱਚ ਲਿਖਿਆ ਕੀ ਹੈ ਜੀ? ਕੀ ਲਿਖਿਆ ਸਟੇ ਦੇ ਵਿੱਚ? ਕੀ ਆਰਡਰ ਆਏ ਨੇ ਮਾਨਯੋਗ ਅਦਾਲਤ ਵੱਲੋਂ, ਤੁਸੀਂ ਪੜ੍ਹਿਆ?
ਅਦਾਲਤ ਵੱਲੋਂ ਇਹੀ ਆਏ ਵੀ ਜਿਹੜਾ ਕਮਰਾ ਇਹਨਾਂ ਨੂੰ ਰਹਿ ਰਹੇ ਆ ਤੇ ਬਾਥਰੂਮ ਉਹ ਸਾਰਾ ਯੂਜ਼ ਕਰ ਸਕਦੇ।
ਅੱਛਾ ਜੀ, ਤੇ ਕਮਰਾ ਵੀ ਮਤਲਬ ਯੂਜ਼ ਕਰ ਸਕਦੇ ਆ?
ਕਮਰਾ ਜਿਹੜਾ ਇਹਨਾਂ ਨੂੰ
ਹੁਣ ਸੈਟੀਸਫੈਕਸ਼ਨ ਹੈਗੀ?
ਇਹ ਨਹੀਂ, ਰਿਟਰਨ ਇਹ ਆਪ ਥਾਣੇ ਜਾ ਕੇ ਦੇ ਦੇਣ ਜੇ ਇਦਾਂ ਦੀ ਕੋਈ ਗੱਲਬਾਤ ਸਾਹਮਣੇ ਆਉਂਦੀ ਹੈ।
ਜੀ।
ਆਪਣੇ ਵੱਲੋਂ ਕੰਪਲੇਂਟ ਦੇਣ, ਕਾਰਵਾਈ ਹੋਊਗੀ।
ਠੀਕ ਹੈ।
ਨਹੀਂ, ਉਹ ਕਹਿ ਰਹੇ ਆ ਕਿ ਜਦੋਂ ਦੀ ਮੇਰੇ ਘਰ ਵਾਲੇ ਦੀ ਡੈਥ ਹੋਈ ਆ, ਉਸ ਤੋਂ ਬਾਅਦ ਕੰਪਲੇਂਟਾਂ ਮੈਂ ਕਾਫੀ ਦਿੱਤੀਆਂ, ਮੇਰੇ ਨਾਲ ਇੱਦਾਂ ਦਾ ਮਿਸਬਿਹੇਵ ਕੀਤਾ ਹੈ, ਪਰ ਹੁਣ ਵੀ ਫੇਰ ਕਹਿ ਰਿਹਾ ਕਿ ਬਾਅਦ ਚ ਵੀ ਮੇਰੇ ਨਾਲ ਇੱਦਾਂ ਗਲਤ ਮਤਲਬ ਇਸ਼ਾਰੇ ਕਰਦੇ ਆ ਜਾਂ ਬਾਹੋਂ ਫੜ ਕੇ ਉੱਪਰ ਲੈ ਕੇ ਜਾਂਦੇ ਕੋਠੇ ਤੇ, ਗਲਤ ਕੰਮ ਨੂੰ ਕਹਿੰਦੇ ਆ। ਇਹ ਗੱਲ ਤੁਸੀਂ ਕੀਤੀ ਕ੍ਰੋਸ ਚੈਕਿੰਗ ਦੂਸਰੇ ਪੱਖ ਤੋਂ?
ਯਾਨੀ ਕਿ ਇਹਨਾਂ ਦੀ ਕੋਈ ਕਾਰਵਾਈ ਹੋਊਗੀ। ਇਹਨਾਂ ਨੇ ਦੱਸਿਆ ਵੀ ਜਿਹੜੀ ਅਸੀਂ ਕੰਪਲੇਂਟ ਦਿੱਤੀ ਉਹ ਇਹਦੇ ਸਬੰਧ 'ਚ ਉਹਨਾਂ ਨੇ ਅਫਸਰਾਂ ਨੇ ਇਹਨਾਂ ਨੂੰ ਬੁਲਾਇਆ ਸੀਗਾ।
ਹੂੰ ਹੂੰ
ਹੁਣ ਉੱਥੇ ਪਤਾ ਨਹੀਂ ਕੀ ਹੁਕਮ ਹੋਇਆ ਇਹਨਾਂ ਦਾ।